ਕਈ ਕੋਟ ਪਾਤਾਲ ਕੇ ਵਾਸੀ। ਜੇ ਆਪਾਂ ਜ਼ਮੀਨ ਨੂੰ ਪੁੱਟੀਏ, ਧਰਤੀ ਨੂੰ ਪੁੱਟੀਏ, ਥੱਲੇ ਕੀ ਹੁੰਦੇ ਨੇ? ਕੀੜੇ ਮਕੌੜੇ ਨਿਕਲਦੇ ਨੇ ਜੀ। ਪਾਤਾਲ, ਧਰਤੀ ਦੇ ਥੱਲੇ ਰਹਿਣ ਵਾਲੇ ਜੀਵ, ਕਈ ਕੋਟ, ਇਹ ਵੀ ਕਰੋੜਾਂ ਜੀਵ ਨੇ, ਕੋਈ ਗਿਣਤੀ ਨਹੀਂ ਹੈ ਭਾ। ਕਈ ਕੋਟ ਨਰਕ ਸੁਰਗ ਨਿਵਾਸੀ। ਨਰਕ ਤੇ ਸੁਰਗ ਆਇਆ ਜੀ। ਨਰਕ ਕਰੋੜਾਂ ਦੁੱਖ ਭੋਗਣ ਵਾਲੇ, ਜਿਨ੍ਹਾਂ ਨੇ ਬੇਕਾਰ ਜਿਹੀ ਜ਼ਿੰਦਗੀ ਬਣਾਈ ਹੋਈ ਆਪਣੀ, ਢਹਿੰਦੀ ਕਲਾ ਹੈ ਜਿਨ੍ਹਾਂ ਦੀ ਬਹੁਤ ਜ਼ਿਆਦਾ। ਸਵਰਗ, ਚੰਗੀ ਜ਼ਿੰਦਗੀ ਜਿਉਣ ਵਾਲੇ ਵੀ ਬੇਅੰਤ ਨੇ, ਬੇਅੰਤ ਨੇ। ਹੁਣ ਇੱਕ ਗੱਲ ਹੋਰ ਹੈ, ਇੱਕ ਤੇ ਇਹ ਹੈ ਚੰਗੀ ਜ਼ਿੰਦਗੀ ਜਿਉਣ ਵਾਲੇ, ਇੱਕ ਇਹ ਨੇ ਜਿਹੜੇ ਬੇਕਾਰ ਜਿਹੀ ਜ਼ਿੰਦਗੀ ਜਿਉਂਦੇ ਨੇ। ਇੱਕ ਇਹਨਾਂ ਤੋਂ ਬਹੁਤ ਉੱਚੇ ਉੱਠ ਜਾਂਦੇ ਨੇ, ਨਰਕ ਸਵਰਗ ਤੋਂ ਵੀ। ਜਿਹੜੇ ਉੱਠ ਗਏ, ਉਹ ਕਹਿ ਦਿੰਦੇ ਨੇ, ਕਵਨ ਨਰਕ ਕਿਆ ਸੁਰਗ ਵਿਚਾਰਾ, ਕਵਨ ਨਰਕ ਕਿਆ ਸੁਰਗ ਵਿਚਾਰਾ। ਸੰਤਨ ਦੋਊ ਰਾਧੇ, ਸੰਤਨ ਦੋਊ ਰਾਧੇ। ਹਮ ਕਾਹੂ ਕੀ ਕਾਣ ਨ ਕਢਤੇ, ਹਮ ਕਾਹੂ ਕੀ ਕਾਣ ਨ ਕਢਤੇ। ਆਪਣੇ ਗੁਰ ਪ੍ਰਸਾਦਿ, ਆਪਣੇ ਗੁਰ ਪ੍ਰਸਾਦਿ। ਆਪਣੇ ਗੁਰ ਪ੍ਰਸਾਦਿ, ਆਪਣੇ ਗੁਰ ਪ੍ਰਸਾਦਿ। ਜਿਹੜੇ ਉੱਚੇ ਉੱਠ ਗਏ, ਗੁਰੂ ਦੀ ਮੱਤ ਲੈ ਕੇ, ਜਿਨ੍ਹਾਂ ਨੇ ਚੰਗੇ ਗੁਣਾਂ ਨਾਲ ਸਾਂਝ ਪਾ ਲਈ, ਜਿਹੜੇ ਬੜੇ ਉੱਚੇ ਉੱਠ ਗਏ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਮਾੜਾ ਪ੍ਰਭਾਵ ਰੱਦ ਕਰ ਦਿੱਤਾ, ਚੰਗੇ ਗੁਣਾਂ ਨਾਲ ਸਾਂਝ ਪਾ ਲਈ, ਵਿਕਾਰੀ ਜੀਵਨ ਇੱਕ ਪਾਸੇ ਕਰ ਦਿੱਤਾ। ਕਿਉਂਕਿ ਸੰਤਨ ਜਿਹੜੇ ਦੁੱਖ ਨੇ, ਸੁੱਖ ਨੇ, ਉਹਦੇ ਮੁਹਤਾਜ ਨਹੀਂ, ਇਹਨਾਂ ਤੋਂ ਹੀ ਬੜੇ ਉੱਚੇ ਨੇ, ਇਹੀ ਨਰਕ ਸਵਰਗ ਹੈ। ਦੁੱਖ ਭੋਗਣ ਵਾਲੇ ਨੇ ਕਰੋੜਾਂ, ਸੁੱਖ ਲੈਣ ਵਾਲੇ ਨੇ। ਕਈ ਕੋਟ ਜਨਮੈ ਜੀਵੈ ਮਰੈ, ਕਰੋੜਾਂ ਜਨਮ ਲੈ ਕੇ ਭਾਈ ਉਹ ਖਤਮ ਹੋ ਜਾਂਦੇ ਨੇ। ਜੈਸੇ ਜਲ ਤੇ ਬੁਦਬੁਦਾ, ਜੈਸੇ ਜਲ ਤੇ ਬੁਦਬੁਦਾ। ਉਪਜੈ ਬਿਨਸੈ ਨੀਤ, ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਜਗ ਰਚਨਾ ਤੈਸੇ ਰਚੀ।
ਕਹੋ ਨਾਨਕ ਸੁਨ ਮੀਤ, ਕਹੋ ਨਾਨਕ ਸੁਨ ਮੀਤ। ਵੇਖੋ ਜੀ, ਕਈ ਕੋਟ ਜਨਮੈ ਜੀਵੈ ਮਰੈ। ਬਚਪਨ ਦੇ ਜਿਹੜੇ ਫਰੈਂਡ ਸੀ, ਮਿੱਤਰ ਪਿਆਰੇ ਸੀ, ਦਿਸਦੇ ਨਹੀਂ। ਜਵਾਨੀ ਦੇ ਕੋਈ ਹੋਰ, ਉਹ ਵੀ ਨਹੀਂ ਦਿਸਦੇ। ਬਿਰਧ ਅਵਸਥਾ ਦੇ ਕੋਈ ਹੋਰ ਹੀ ਬੈਠੇ ਨੇ। ਵਿੱਚੋਂ ਜਿਹੜੇ ਟੋਲੇ ਬਣਾ ਕੇ ਸੱਥਾਂ ਵਿੱਚ ਬੈਠੇ ਨੇ, ਵਿੱਚੋਂ ਕਈ ਉਡਾਰੀ ਮਾਰ ਕੇ ਪਤਾ ਨਹੀਂ ਕਿੱਥੇ ਗਏ, ਕੁਝ ਨਹੀਂ ਪਤਾ। ਸੱਜਣ ਮੇਰੇ ਰੰਗਲੇ, ਸੱਜਣ ਮੇਰੇ ਰੰਗਲੇ। ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ। ਬਸ ਇਹ ਯਾਦ ਰੱਖਣਾ ਹੈ, ਨਰੂ ਮਰੈ ਨਰ ਕਾਮ ਨਾ ਆਵੈ। ਵਿੱਚੋਂ ਇਨਸਾਨੀਅਤ ਨਾ ਕਿਤੇ ਮਰ ਜੇ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਠੀਕ ਹੈ, ਸਰੀਰ ਜਾਏਗਾ, ਇਨਸਾਨੀਅਤ, ਚੰਗੇ ਗੁਣ ਇੱਥੇ ਹੀ ਰਹਿਣਗੇ। ਸੱਜਣਾ ਦਾ ਚਲੇ ਜਾਣਾ, ਚੰਗੇ ਗੁਣਾਂ ਦਾ ਚਲੇ ਜਾਣਾ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਪਰ ਵੇਖੀਏ, ਕਈ ਕੋਟ ਜਨਮੈ ਜੀਵੈ ਮਰੈ। ਅਸੀਂ ਰੋਜ਼ ਵੇਖਦੇ ਹਾਂ, ਹਸਪੀਟਲਾਂ 'ਚ ਰੋਜ਼ ਵੇਖਦੇ ਹਾਂ, ਸ਼ਮਸ਼ਾਨ ਭੂਮੀ ਵਿੱਚ ਰੋਜ਼ ਵੇਖਦੇ ਹਾਂ, ਕਿਤੇ ਖੁਸ਼ੀਆਂ ਵੇਖਦੇ ਹਾਂ, ਕਰੋੜਾਂ ਜਨਮ ਲੈ ਕੇ ਖਤਮ ਹੋ ਜਾਂਦੇ ਨੇ। ਕਈ ਕੋਟ ਬਹੁ ਜੋਨੀ ਫਿਰੈ, ਹੁਕਮੀ ਸਦਾ ਭਵਾਈਐ, ਇਕ ਹੁਕਮੀ ਸਦਾ ਭਵਾਈਐ। ਵੇਖੋ ਜੀ, ਕਈ ਕੋਟ ਬੈਠਤ ਹੀ ਖਾਹਿ। ਕਰੋੜਾਂ ਨੇ, ਕਹਿੰਦੇ ਉਹ ਹਿਲ ਜੁਲ ਨਹੀਂ, ਮਿਹਨਤ ਨਹੀਂ ਭਾਵ ਕਰਦੇ, ਖਾਈ ਜਾਂਦੇ ਨੇ। ਜਿਹੜੇ ਆਰਡਰ ਹੀ ਮਾਰਦੇ ਨੇ, ਲਿਆ ਫਲਾਨੀ ਚੀਜ਼, ਲਿਆ ਫਲਾਨੀ ਚੀਜ਼। ਅਸੀਂ ਜਦੋਂ ਬੱਚੇ ਸਾਂ, ਸਾਡੇ ਵੱਡਿਆਂ ਨੇ, ਸਾਡੇ ਮਾਂ ਪਿਓ ਨੇ, ਪਿਓ ਨੇ ਜਾਂ ਦਾਦਿਆਂ ਨੇ ਕਮਾਇਆ, ਸਾਡੇ ਪਿਓ ਨੇ ਕਮਾਇਆ, ਉਹ ਵਿਚਾਰਾ ਮਿਹਨਤ ਕਰਦਾ ਸੀ, ਬੜੀ ਮਿਹਨਤ ਕਰਦਾ ਸੀ। ਅਸੀਂ ਕੀ ਕਰਦੇ ਸੀ? ਘਰ ਬੈਠੇ ਖਾਂਦੇ ਸੀ। ਅਸੀਂ ਥੋੜ੍ਹਾ ਕੁਝ ਕਰਦੇ ਸੀ, ਅਸੀਂ ਖਾਂਦੇ ਸੀ। ਕਈਆਂ ਨੂੰ ਬਾਹਰ ਖਪਣਾ ਪੈਂਦਾ। ਵੇਖੋ, ਇੱਕ ਖੇਡ ਚੱਲ ਰਹੀ ਹੈ ਪਰਮਾਤਮਾ ਦੀ, ਆਪਾਂ ਜੋ ਸਮਝ ਰਹੇ ਹਾਂ। ਫਿਰ ਉਹ ਬਜ਼ੁਰਗ ਹੋ ਜਾਂਦੇ ਨੇ, ਉਹ ਬਹਿ ਜਾਂਦੇ ਨੇ। ਫਿਰ ਜਦੋਂ ਬੱਚੇ ਜਵਾਨ ਹੋ ਜਾਂਦੇ ਨੇ, ਉਹ ਕਮਾਉਂਦੇ ਨੇ, ਮਾਂ ਵਿਚਾਰੀ ਘਰ ਵਿੱਚ ਬੈਠੀ ਹੈ, ਪਿਓ ਘਰ ਵਿੱਚ ਬੈਠਾ ਹੈ, ਉਹ ਖਾਂਦੇ ਨੇ ਵਿਹਲੇ ਬੈਠ ਕੇ। ਇੱਕ ਖੇਡ ਚੱਲ ਰਹੀ ਹੈ ਜੀ। ਪਰ ਇੱਕ ਮੈਂ ਇੱਥੇ ਗੱਲ ਕਹਿਣੀ ਚਾਹਾਂਗਾ, ਬੱਚਾ ਹੁਣ ਜਦੋਂ ਬੱਚੇ ਦਾ ਜਨਮ ਹੋਇਆ ਨਾ, ਮਾਂ ਪਿਓ ਨੇ ਬੜੀ ਮਿਹਨਤ ਕੀਤੀ ਹੈ, ਦਾਦੇ ਪੜਦਾਦਿਆਂ ਨੇ ਬੜੀ ਮਿਹਨਤ ਕੀਤੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਉਹ ਬੱਚਾ ਬਸ ਉਹਨੂੰ ਬੱਚੇ ਨੂੰ ਪੂਰੀਆਂ ਐਸ਼ਾਂ ਬਚਪਨ ਤੋਂ ਲੈ ਕੇ। ਇੱਥੇ ਮੈਂ ਕਹਾਂਗਾ ਬੱਚਿਆਂ ਨੂੰ ਵਿਗਾੜੀਏ ਨਾ, ਬੱਚਿਆਂ ਨੂੰ ਸਮਝਾਈਏ ਵੀ ਜ਼ਿੰਦਗੀ ਵਿੱਚ ਜਿਉਣਾ ਕਿਵੇਂ ਹੁੰਦਾ ਹੈ। ਬੱਚਿਆਂ ਨੂੰ, ਅਜੇ ਬੱਚੇ ਨੂੰ ਅਕਲ ਵੀ ਨਹੀਂ ਆਉਂਦੀ, ਬੱਚਿਆਂ ਨੂੰ ਇੰਨਾ ਕੁਝ ਦੇ ਦਿੰਦੇ ਨੇ, ਉਹਦੇ ਪ੍ਰਾਪਰਟੀ ਨਾਂ ਸਾਰਾ ਕੁਝ, ਉਹ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ, ਉਹ ਧੋਖਾ ਖਾਂਦਾ ਹੈ ਬੱਚਾ। ਬਾਅਦ ਵਿੱਚ ਵੱਡੀ ਉਮਰ 'ਚ ਵੀ ਧੋਖਾ ਖਾ ਸਕਦਾ ਹੈ। ਕਈ ਵੱਡਿਆਂ ਕੋਲ ਸਭ ਕੁਝ ਹੁੰਦਾ ਹੈ, ਪਰ ਬੱਚਿਆਂ ਨੂੰ ਪੂਰਾ ਟ੍ਰੈਂਡ ਕਰਕੇ ਬੱਚਾ ਜਦੋਂ ਪੂਰਾ ਅਕਲ ਵਾਲਾ ਹੋ ਜਾਵੇ, ਫੇਰ ਸਭ ਕੁਝ ਦਿੰਦੇ ਨੇ ਵੀ ਠੀਕ ਆ, ਹੁਣ ਇਹ ਅਕਲ ਵਾਲਾ ਹੈ, ਇਹ ਧੋਖਾ ਨਹੀਂ ਖਾਏਗਾ। ਨਹੀਂ ਤੇ ਪੈਸਾ ਸਾਰਾ ਕੁਝ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ, ਮਾੜੀ ਸੰਗਤ ਮਿਲ ਜਾਵੇ, ਵਿਕਾਰਾਂ ਨੂੰ ਸੱਦਣਾ ਥੋੜ੍ਹਾ ਪੈਂਦਾ ਹੈ, ਆਪਣੇ ਆਪ ਹੀ ਵਿਕਾਰ ਭੱਜ ਕੇ ਆ ਜਾਂਦੇ ਨੇ ਭਾਈ। ਇਸੇ ਕਰਕੇ ਬੱਚਿਆਂ ਨੂੰ ਵਿਗਾੜੀਏ ਨਾ। ਆਪਾਂ ਵਿਚਾਰ ਕਰ ਰਹੇ ਹਾਂ, ਕਈ ਕੋਟ ਬੈਠਤ ਹੀ ਖਾਹੇ। ਬਹੁਤ ਐਸੇ ਲੋਕ ਨੇ ਭਾਈ ਜਿਹੜੇ ਬੈਠਿਆਂ ਖਾਂਦੇ ਨੇ, ਕਈਆਂ ਨੂੰ ਬਾਹਰ ਖਪਣਾ ਪੈਂਦਾ ਹੈ। ਕਈ ਕੋਟ ਘਾਲੈ ਥੱਕ ਪਾਹੇ, ਥੱਕ ਪਾਹੇ, ਥੱਕ ਜਾਂਦੇ ਨੇ। ਕਰੋੜਾਂ ਐਸੇ ਵਿਚਾਰੇ ਚੰਗੇ ਨੇ, ਮਿਹਨਤ ਬੜੀ ਕਰਦੇ ਨੇ, ਥੱਕ ਜਾਂਦੇ ਨੇ, ਸੋ ਜਾਂਦੇ ਨੇ, ਰੈਸਟ ਕਰਦੇ ਨੇ, ਬਸ ਉਹਨਾਂ ਦਾ ਕੰਮ ਇਹ ਹੈ। ਕਈ ਕੋਟ ਕੀਏ ਧਨਵੰਤ, ਕਈਆਂ ਨੂੰ ਪਤਾ ਹੀ ਨਹੀਂ ਮੇਰਾ ਪੈਸਾ ਕਿੱਥੇ ਕਿੰਨਾ ਪਿਆ। ਕਈ ਕੋਟ ਕੀਏ ਧਨਵੰਤ, ਮਾਲਕ ਨੇ ਭਰ ਕੇ ਰੱਖ ਦਿੱਤਾ, ਬੇਅੰਤ ਪੈਸਾ ਦੇ ਦਿੱਤਾ, ਬੇਅੰਤ। ਉਹ ਕਮਾਲ ਦੇ ਬੰਦੇ ਨੇ ਜਿਨ੍ਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸੱਚਾ ਧਨ ਬਖਸ਼ ਦਿੱਤਾ ਹੈ। ਸਾਚਾ ਧਨ ਗੁਰਮਤਿ ਪਾਏ, ਸਾਚਾ ਧਨ ਗੁਰਮਤਿ ਪਾਏ। ਕਾਚਾ ਧਨ ਫੁਨ ਆਵੈ ਜਾਏ, ਕਾਚਾ ਧਨ ਫੁਨ ਆਵੈ ਜਾਏ। ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮੈਂ ਚਿੰਤ। ਵੇਖੋ ਜੀ, ਕਰੋੜਾਂ ਲੋਕ ਨੇ, ਕਿਸੇ ਚੀਜ਼ ਦੀ ਕਮੀ ਨਹੀਂ, ਫੇਰ ਵੀ ਚਿੰਤਾ ਵਿੱਚ ਨੇ। ਸਭ ਕੁਝ ਆ ਉਹਨਾਂ ਕੋਲ, ਪੈਸੇ ਦੀ ਕਮੀ ਨਹੀਂ, ਕੋਠੀਆਂ, ਜ਼ਮੀਨ ਜਾਇਦਾਦ, ਪੁੱਤਰ ਵੀ ਸੈਟਲ ਹੋਏ ਨੇ ਬਾਹਰ, ਪਰ ਬੜੀ ਚਿੰਤਾ ਹੈ। ਮਾਇਆ ਹੈ, ਮਾਇਆ ਵਿੱਚ ਹੀ ਚਿੰਤਾਵਾਨ ਹੋ ਗਏ ਨੇ ਭਾਈ। ਕਈ ਐਸੇ ਨੇ ਇਸ ਨੂੰ ਮਿੱਟੀ ਸਮਝਦੇ ਨੇ, ਉਤਲੇ ਪਾਸੇ ਵਾਲੇ ਬੰਦੇ ਨੇ। ਕਈ ਬਿਲਕੁਲ ਨੀਵੇਂ ਹੋ ਜਾਂਦੇ ਨੇ ਕਿ ਇਹ ਕਿਵੇਂ ਪਰਮਾਤਮਾ ਦੀ ਖੇਡ ਚੱਲ ਰਹੀ ਹੈ ਜੀ। ਅੱਗੇ ਵੇਖੋ ਜੀ, ਜੱਜਾ ਹਾਹਾ, ਜੱਜਾ ਹਾਹਾ ਮੁਕਤਾ ਲਿਖਿਆ, ਇਹਨੂੰ ਪੜ੍ਹਨਾ ਜਾਂ ਜਾਂ, ਜਾਂ ਜਾਂ ਭਾਣਾ ਤਾਂ ਤਾਂ ਰਾਖੇ। ਜੇ ਜੱਜੇ ਨੂੰ ਸਿਹਾਰੀ ਹਾਹਾ ਆ ਜਾਵੇ, ਫਿਰ ਜੇ ਜਿਹ, ਇਸ ਢੰਗ ਨਾਲ ਪੜ੍ਹਨਾ ਹੈ। ਜੇ ਜੱਜਾ ਹਾਹੇ ਨੂੰ ਕੰਨਾ ਆ ਜਾਵੇ ਫਿਰ ਜਹਾਂ। ਹੁਣ ਇੱਥੇ ਜੱਜਾ ਹਾਹਾ ਮੁਕਤਾ ਇਹਨੂੰ ਪੜਾਂਗੇ ਜਾਂ, ਜਾਂ ਭਾਣਾ। ਜਿੱਥੇ ਜਿੱਥੇ ਮਾਲਕ ਸਭ ਨੂੰ ਰੱਖਦਾ ਹੈ ਭਾਈ, ਜਿਵੇਂ ਮਾਲਕ ਨੂੰ ਚੰਗਾ ਲੱਗਦਾ ਹੈ, ਉਹ ਦੁਨੀਆ ਨੂੰ ਉੱਥੇ ਰਹਿਣਾ ਪੈਂਦਾ ਹੈ, ਉਹਦੀ ਮਰਜ਼ੀ ਹੈ। ਦੱਦੈ ਦੋਸ਼ ਨਾ ਦੇਉ ਕੀਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਰਚਨਾ। ਇਹ ਤੇ ਨਿਰੋਲ ਸਾਚੈ ਜਿਹਾ ਬੀਜੈ, ਸੋ ਲੂਣੈ ਕਰਮਾ ਸੰਦੜਾ ਖੇਤ। ਜਾਂ ਜਾਂ ਭਾਣਾ ਤਾਂ ਤਾਂ ਰਾਖੇ, ਨਾਨਕ ਸਭ ਕਿਛ ਪ੍ਰਭ ਕੈ ਹਾਥੇ। ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਭਾਈ ਸਭ ਕੁਝ ਵਾਹਿਗੁਰੂ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਹੈ।